ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਰਾਜ ਜਤਿੰਦਰ ਸਿੰਘ ਬਿੱਟੂ ਅਤੇ ਲੋਕ ਸਭਾ ਸ਼੍ਰੀ amritsar ਦੇ ਉਮੀਦਵਾਰ ਇਮਾਨ ਸਿੰਘ ਮਾਨ ਨੂੰ ਲੋਕ ਸਭਾ ਦੀ ਟਿਕਟ ਮਿਲਣ ਤੋਂ ਬਾਅਦ ਸਮਰਥਕਾਂ ਸਮੇਤ ਸ਼੍ਰੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੰਜਾਬ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ, ਜਿਸ ਦੀ ਜ਼ਿੰਮੇਵਾਰ ਸਰਕਾਰ ਹੈ। ਜਨਤਾ ਇਸ ਵਾਰ ਉਹਨਾਂ ਕੈਂਡੀਡੇਟਾਂ ਨੂੰ ਚੁਣ ਕੇ ਭੇਜੇ ਜੋ ਲੋਕ ਹਿੱਤਾਂ ਦੀ ਅਤੇ ਜਨਤਾ ਦੀ ਰਾਖੀ ਦੀ ਗੱਲ ਕਰੇ।
ਧੰਨ ਧੰਨ ਮਾਤਾ ਗੁਜਰ ਕੌਰ, ਬਾਬਾ ਜੋਰਾ ਸਿੰਘ, ਮਾਤਾ ਫਤਿਹ ਗੁਜਰ ਜੀ, ਮਾਤਾ ਗੁਜਰ ਕੌਰ ਜੀ, ਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਆਪ ਜੀ ਨੂੰ ਕੋਟ ਕੋਟ ਪ੍ਰਣਾਮ। ਮੈਨੂੰ ਇਹ ਸ਼ਹੀਦਾਂ ਦੀ ਧਰਤੀ ਤੇ ਲੋਕ ਸਭਾ ਫਤਿਹਗੜ੍ਹ ਸਾਹਿਬ ਤੋਂ ਜੋ ਆਸ਼ੀਰਵਾਦ ਦੇ ਕੇ ਤੁਸੀਂ ਤੁਹਾਡੀ ਕਿਰਪਾ ਦੇ ਨਾਲ ਜੋ ਮੈਨੂੰ ਟਿਕਟ ਪ੍ਰਾਪਤ ਹੋਈ ਹੈ, ਮੈਂ ਉਸ ਦਾ ਜਿਹੜਾ ਰਿਣ ਹੈ ਉਹ ਮੈਂ ਕਦੇ ਵੀ ਨਹੀਂ ਉਤਾਰ ਸਕਦਾ। ਮੈਂ ਮੇਰੀ ਜਿਹੜੀ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਸਾਡੀ ਪਾਰਟੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਜਿਨ੍ਹਾਂ ਦੇ ਸਰਪ੍ਰਸਤ ਨੇ, ਮੈਂ ਉਹਨਾਂ ਦਾ ਸ਼ੁਕਰੀਆ ਗੁਰਗੁਜ਼ਾਰ ਹਾਂ ਵੀ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਦੇ ਹੋਏ ਅੱਜ ਲੋਕ ਸਭਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਬਣਾਇਆ ਆ। ਤੇ ਮੈਂ ਅੱਜ ਫਤਿਹਗੜ੍ਹ ਸਾਹਿਬ ਦੇ ਜਿੰਨੇ ਵੀ 9 ਹਲਕਾ ਕਨਸਟੀਚੁਐਂਸੀ ਦੇ ਵਿੱਚ ਜਿੰਨੇ ਵੀ ਸਾਡੇ ਵੋਟਰ ਆਏ ਹੈਗੇ ਨੇ ਜਾਂ ਵਸਨੀਕ ਨੇ, ਮੈਂ ਉਹਨਾਂ ਨੂੰ ਇੱਕੇ ਅੱਜ ਅਪੀਲ ਕਰਨ ਲੱਗਿਆ ਹਾਂ ਕਿ ਜਿਹੜੇ ਇਹ ਮਨੂਵਾਦੀ ਸੋਚ ਦੇ ਲੋਕ ਨੇ, ਸੁੱਚਾ ਆਨੰਦ ਜਿਹੜੇ ਇਹ ਸੋਚ ਹੈ, ਜਾਂ ਤਾਂ ਤੁਸੀਂ ਉਹਨਾਂ ਨੂੰ ਚੁਣੋ ਜਾਂ ਅੱਜ ਜਿਹੜਾ ਪੰਥ ਜਿਹੜਾ ਸਾਡਾ ਖਤਰੇ 'ਚ ਹੈ, ਇਹ ਕਹਿੰਦੇ ਖਤਰੇ 'ਚ ਹੈ, ਪੰਥ ਨੂੰ ਨਾ ਕਦੇ ਖਤਰਾ ਹੋਇਆ ਨਾ ਹੋਣਾ, ਸਦਾ ਖਾਲਸਾ ਚੜ੍ਹਦੀ ਕਲਾ 'ਚ ਰਿਹਾ। ਤੇ ਸਾਡਾ ਜਿਹੜਾ ਪਰਪਸ ਕੀ ਹੈ, ਮੇਨ ਮਕਸਦ ਕੀ ਹੈ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਅੱਜ ਪੰਜਾਬ ਦੇ ਅੰਦਰ ਵਗ ਰਿਹਾ ਹੈ, ਅਸੀਂ ਇਹ ਤਾਂ ਨਹੀਂ ਕਹਿੰਦੇ ਅਸੀਂ ਬਾਰਡਰ ਤੇ ਰੋਕ ਦਾਂਗੇ, ਪਰ ਮੈਂ ਇੱਕ ਅਪੀਲ ਅੱਜ ਨੌਜਵਾਨਾਂ ਨੂੰ ਕਰਨ ਆਇਆ ਵੀ ਮੈਂ ਵੀ ਇਸ ਦੌਰ ਦੇ ਵਿੱਚੋਂ ਗੁਜ਼ਰਿਆ ਹਾਂ। ਤੁਸੀਂ ਕਿਸੇ ਨੇ ਵੀ ਨਸ਼ਾ ਜਿੰਨਾ ਮਰਜ਼ੀ ਵੇਚੀ ਜਾਣ, ਜਿੰਨੀ ਮਰਜ਼ੀ ਸ਼ਰਾਬ ਦੀਆਂ ਬੋਤਲਾਂ ਵੇਚੀ ਜਾਣ, ਜਿੰਨੇ ਮਰਜ਼ੀ ਠੇਕੇ ਖੋਲ੍ਹ ਦੇਣ, ਭੁੱਕੀ ਖੋਲ੍ਹ ਦਿਓ, ਫੀਮ ਬਣਾਓ, ਸਕੈਮ ਜੋ ਕਰਨਾ ਕਰੋ, ਅਸੀਂ ਖਾਣਾ ਨਹੀਂ। ਜਦੋਂ ਅਸੀਂ ਖਾਣਾ ਨਹੀਂ, ਖਰੀਦਣਾ ਕਿੱਥੋਂ ਆ ਫਿਰ ਅਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਤੋਂ ਬਿੱਟੂ ਜੀ ਦੀ ਕੈਂਡੀਡੇਚਰ ਸਾਡੇ ਪਾਰਟੀ ਨੇ ਅਨਾਉਂਸ ਕੀਤੀ ਹੈ। ਇੱਥੇ ਵਿਕਾਸ ਤੇ ਤਰੱਕੀ ਵਾਸਤੇ ਜਿਵੇਂ ਸਾਹਿਬ ਸਿਮਰਨਜੀਤ ਸਿੰਘ ਮਾਨ ਨੇ ਵੱਖ-ਵੱਖ ਸਕੀਮਾਂ ਸੈਂਟਰ ਤੋਂ ਸੜਕਾਂ ਦੀਆਂ, ਹਸਪਤਾਲਾਂ ਦੀਆਂ ਆਪਣੇ ਹਲਕੇ 'ਚ ਦਵਾਈਆਂ, ਉਸੇ ਨਕਸ਼ੇ ਦੇ ਉੱਤੇ ਤੁਰ ਕੇ ਇਹਨਾਂ ਨੇ ਇਲਾਕੇ ਦੀ ਤਰੱਕੀ ਕਰਨੀ ਹੈ। ਜੋ ਦਿਨ ਪਰ ਦਿਨ ਜਿਹੜੀ ਇਨਫਲੇਸ਼ਨ ਵੱਧ ਰਹੀ ਹੈ, ਭਾਅ ਵੱਧ ਰਹੇ ਹੈ, ਉਹਨਾਂ ਨੂੰ ਰੋਕਣ ਵਾਸਤੇ ਸਰਕਾਰ ਦੀਆਂ ਪਾਲਿਸੀਆਂ ਦੇ ਉੱਤੇ ਕੜੀ ਨਿਗਾਹ ਰੱਖਣੀ ਹੈ। ਔਰ ਅਸੀਂ ਇਹ ਵੀ ਬੇਨਤੀ ਕਰਾਂਗੇ ਕਿ ਜਿੱਥੇ ਆਪਾਂ ਸਾਰੇ ਉਰੇ ਇਸ ਇਲੈਕਸ਼ਨ 'ਚ ਤੁਰ ਰਹੇ ਹਾਂ, ਉੱਥੇ ਆਪਾਂ ਜੋ ਸਾਡੀ ਘੱਟ ਗਿਣਤੀਆਂ ਦੀ ਹਾਲਤ ਹੈ ਉਹਨੂੰ ਦੇਖ ਕੇ ਉਹ ਕੈਂਡੀਡੇਟ ਭੇਜੀਏ ਜਿਹੜੇ ਉੱਥੇ ਜਾ ਕੇ ਬੋਲ ਸਕਣ ਤੇ ਆਪਣੀ ਆਵਾਜ਼ ਉਠਾ ਸਕਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।